ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ 'ਚ ਰੱਖੀਂ, ਸਾਰੇ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ ਤੇ ਸਾਰਿਆਂ ਦੀਆਂ ਜਿਹੜੀਆਂ ਮਨੋਕਾਮਨਾਵਾਂ ਮੇਰੇ ਮਾਲਕ ਜਰੂਰ, ਜਰੂਰ, ਜਰੂਰ ਪੂਰੀਆਂ ਕਰੀਂ ਮੇਰੇ ਦਾਤਾ। ਇਹੀ ਦਿਲੋਂ ਅਰਦਾਸ ਹੈ ਨਿੱਤਰ ਦੀ। ਤੇ ਅੱਜ ਜੀ ਸਾਡਾ ਟੱਬਰ ਹੈ ਜਿਹੜਾ, ਉਹ ਖਮਾਣੋ ਨੂੰ ਗਿਆ ਵਾ ਸ਼ਾਪਿੰਗ ਕਰਨ ਜੈਸਮੀਨ ਦੇ, ਜਿਹੜਾ ਹੁਣ ਜੈਸਮੀਨ ਸਮਝ ਲਓ ਇੱਥੇ ਤੇ ਜਦੋਂ ਭੇਜਣਾ ਵਾਪਸੀ ਉਹਨਾਂ ਦੇ ਘਰ ਨੂੰ, ਤਾਂ ਉਹਦੇ ਵਿੱਚ ਕੋਈ ਲੈਣ ਦੇਣ ਦੇ ਕਾਫੀ ਕੁਛ ਹੁੰਦਾ, ਮੈਨੂੰ ਨਹੀਂ ਨੌਲੇਜ ਉਹਦੀ ਪ੍ਰੋਪਰ, ਤੇ ਉਹ ਜਨਾਨੀਆਂ ਨੂੰ ਜ਼ਿਆਦਾ ਪਤਾ ਹੁੰਦਾ। ਵਿੱਕੀ ਫਿਰ ਗੱਡੀ ਲੈ ਕੇ ਉਹਨਾਂ ਨੂੰ ਖਮਾਣੋ ਲੈ ਕੇ ਗਿਆ ਤੇ ਉੱਥੇ ਤੇ ਖਰੀਦ ਫਰੋਚ ਕਰਕੇ ਲੈ ਕੇ ਆਉਣੀ ਹੈ। ਤੇ ਇੱਧਰ ਤੇਰਾ ਜੋਨਾ ਕਾਕਾ ਜਿਹੜਾ, ਇਹ ਮੇਰੀ ਗੋਦੀ ਵਿੱਚ ਪਿਆ ਹੈ। ਇਹ ਕੀ ਜੀ, ਖਿੱਚੀ ਕਰਨੀ ਹੈ? ਇਹਦੀ ਖਿੱਚੀ ਕਰਨੀ ਹੈ? ਕਰ ਲਈ ਜੀ। ਅੱਛਾ ਚੱਲ, ਇਹ ਬਸ, ਆ ਜਾ। ਅੱਛਾ, ਐਂ ਕਰ, ਰੋਣ ਲੱਗ ਜਾਣਾ। ਚਾਚੀ ਕਰ, ਚਾਚੀ ਕਰ ਬੁਲਾਓ, ਚਾਚੀ ਕਰ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹਦੀ ਗੱਲ ਤੋਂ ਸਿੱਕੇ ਜਿਹੇ ਤੇ ਲੱਗ ਗਿਆ ਉਹ।
ਕੀ?
ਇਹਦੀ ਗੱਲ ਵਿੱਚੇ ਰੋੜਤੀ, ਉਹ ਸਤਿ ਸ੍ਰੀ ਅਕਾਲ ਲੱਗੀ ਵੀ ਤੀ ਬੁਲਾਉਣ। ਬੁਲਾ ਦੇ ਦੁਬਾਰਾ ਸੇ, ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਜਾ।
ਇਹ ਲੱਗੇ ਬਈ ਸ਼ੁਭਰੀਤ ਦਾ। ਆ ਜਾ ਮੇਰੇ ਪੁੱਤ।
ਜਿਹੜਾ ਇੱਥੇ ਪਾ ਕੇ ਪਹਿਲਾਂ।
ਦੋਨੇ ਜਣੇ ਰਲ ਕੇ।
ਇੱਥੇ ਪਾ।
ਸ਼ੁਭਰੀਤ ਨੂੰ ਦੱਸਦਾ ਵੀ ਐਂ ਐਂ ਕਰਨਾ ਤਾਂ ਕਿੰਨਾ ਪਾਉਣਾ, ਕਿਆ ਕਰਨਾ।
ਪਾਈ ਜਾ।
ਸਿੱਧਾ ਪਾਓ ਕਹਿੰਦਾ। ਤੇ ਸਾਡੇ ਕੋਲ ਜੀ ਹੁਣ ਸ਼ਾਮ ਦੀ ਸਬਜ਼ੀ ਦਾ ਅਰੇਂਜਮੈਂਟ ਵੀ ਕਰਨਾ। ਹਾਲੇ ਮੈਨੂੰ ਕੱਲ੍ਹ ਮੇਰਾ ਇੱਕ ਯਾਰ ਦੋਸਤ ਕਹਿੰਦਾ ਸੀਗਾ, ਉਹ ਕਹਿੰਦਾ ਯਾਰ ਮੇਰਾ ਸਾਗ ਖਾਣ ਨੂੰ ਜੀ ਕਰਦਾ ਹੈਂ। ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਅੱਜ ਸਾਗ ਤੋੜ ਲਿਆਉਂਦਾ। ਹੁਣ ਉਹ ਯਾਰ ਦੋਸਤ ਕੋਲ ਪਹੁੰਚੇ ਨਾ ਪਹੁੰਚੇ ਉਹ ਬਾਅਦ ਦੀਆਂ ਗੱਲਾਂ, ਪਰ ਆਪਣੇ ਵਾਸਤੇ ਬਣਾ ਲਈਏ। ਜੇ ਸਬੱਬ ਬਣ ਗਿਆ ਤਾਂ ਯਾਰ ਦੋਸਤ ਕੋਲ ਪਹੁੰਚਾ ਦਾਂਗੇ। ਸਾਗ ਹੈ ਜਿਹੜਾ ਧੋ ਕੇ ਬਾਹਰ ਰੱਖਿਆ ਹੋਇਆ, ਤੇ ਓਨੇ ਟਾਈਮ 'ਚ ਇਹ ਸੋਹਣਾ ਕਾਕਾ ਮੇਰੀ ਗੋਦੀ ਵਿੱਚ ਆ ਗਿਆ। ਇਹ ਅੰਦਰ ਹੀ ਕਹਿੰਦਾ ਮੈਨੂੰ ਵੀ ਖਾ ਲਿਆ ਕਰ ਨਾਨੂ ਥੋੜ੍ਹਾ ਜਿਹਾ ਕੁ। ਹੈ ਨਾਨੂ ਜੀ, ਮੈਨੂੰ ਵੀ ਖਾ ਲਿਆ ਕਰ ਕਹਿੰਦਾ। ਹੈ ਓਏ। ਹਾਂ, ਕਿਆ ਹੋਇਆ? ਮਾਰਨਾ ਨਹੀਂ ਪੁੱਤ, ਮਾਰਨਾ ਨਹੀਂ ਹੈਗਾ। ਹਾਂ।
4 ਬਾਈ
ਸ਼ਾਬਾਸ਼। ਏਦਾਂ ਲਿਖਾਓ।
ਚੱਲ 4।
ਤਾਂ ਕਿੱਲੇ ਵੇਟਨ। ਅੱਛਾ, ਮੂੰਹ ਪਰ ਤੇ ਵੱਜਦੀ ਹੈ। ਇੱਧਰ ਦੇ, ਓਕੇ, ਖੜ ਜਾ।
ਪਾਪਾ, ਮੈਨੂੰ ਵੀ ਖਿਲਾ ਦੇ, ਇਹ ਕਰਨਾ।
ਸਾਗ ਜੀ ਸਾਡਾ ਧੋਤਾ ਹੋਇਆ ਸੀਗਾ ਜੀ ਪਹਿਲਾਂ, ਸਾਰਾ ਕੁਝ ਤਸੱਲੀ ਸਾਡੀ ਸਾਗ ਵਾਲੀ ਹੋਈ ਹੋਈ ਹੈ, ਧੋਣੇ ਵਾਲੀ। ਤੇ
ਇਹ ਕਰਨੀ, ਕਰਨੀ।
ਸਾਗ ਉਹ ਕਰਨਾ ਤਾਂ ਪੁੱਤ ਪੈਰ ਨਹੀਂ ਰੱਖਣਾ ਹੁਣ ਉੱਪਰ ਇਹਦੇ। ਤੂੰ ਕਰਨਾ ਐ ਕਰ ਹੁਣ। ਸਾਗ ਜਿਹੜਾ ਸੁੱਕਣੇ ਪਾਇਆ ਵਾ ਧੋਤਾ ਵਾ, ਚੱਕ ਕੇ ਲੈ ਕੇ ਸਾਰਾ ਹੀ।
ਮੈਂ ਲੈ ਕੇ ਆਉਣੀ ਆ।
ਤੂੰ ਕਿੱਕਣਾ ਲੈ ਕੇ ਆਉਂਗੀ? ਹੈਂ?
ਮੈਂ ਹੱਥ ਵਿੱਚ ਲੈ ਕੇ ਆ ਜਾਊਂਗੀ।
ਆਪਣੇ ਹੱਥ ਵਿੱਚ?
ਹਾਂ।
ਜਾਂ ਥੋੜਾ ਜਿਹਾ ਲੈ ਕੇ ਆ।
ਸਾਗ ਵਿੱਚ ਪਾ ਕੇ।
ਸਾਗ ਵਿੱਚ ਪਾ ਕੇ?
ਨਹੀਂ।
ਇਹ ਪਾਲਕ ਇੱਥੇ ਰੱਖ
ਹੱਥ ਵਿੱਚ ਲੈ ਕੇ।
ਆ ਰੱਖਤੀ।
ਹਾਂ, ਇਹ ਪਾਲਕ ਹੋ ਗਈ ਤੇ ਉਹ ਦੂਸਰੀ ਉਹ ਸਾਗ।
ਸਾਗ।
ਮੈਂ ਆਪਣੇ ਹੱਥ ਵਿੱਚ।
ਹਾਂ ਵੀ ਪਾਲਕ ਹੀ ਹੈ।
ਆ ਵੀ ਪਾਲਕ ਹੈ ਸਾਗ।
ਆਹੋ, ਸਾਗ ਉਹ ਪਿਆ ਪਰੇ ਉੱਧਰ। ਇਹਨੂੰ ਇਹਦੇ ਪਰ ਰੱਖ ਦੇ ਇੱਕ ਵਾਰ, ਹੁਣ ਸਾਰੇ ਇਹੀ ਰੱਖੀ ਜਾ ਉਰੇ।
ਬਸ ਰੱਖ ਦੇ, ਥੱਲੇ ਨਾ ਲੱਗਣ ਦੇ ਬਸ। ਠੀਕ ਹੈ, ਓਕੇ, ਠੀਕ ਹੈ, ਠੀਕ ਹੈ, ਥੱਲੇ ਨਹੀਂ ਹੈਗਾ।
ਪਾਪਾ।
ਹਾਂ ਪੁੱਤ।
ਅੱਜ ਮੈਂ ਕਰੂੰਗੀ।
ਤੂੰ ਕਰੂੰਗੀ ਨਾ ਕਟਾਈ ਖਾਉਂਗੀ ਮੇਰੇ ਤੇ?
ਸਾਗ ਆਪੇ।
ਥੋੜੀ ਜਿਹੀ ਖਾ ਲੈ। ਹਾਂ, ਰੱਖ ਦੇਣਾ ਇੱਥੇ ਸਾਈਡ, ਠੀਕ ਹੈ।
ਕੀ?
ਹੈਂ?
ਕੀ?
ਪੁੱਤ, ਇਹ ਸਾਗ ਬਣਾਉਣਾ ਹੈ, ਤੇਰੀ ਮੰਮੀ ਰਾਈ ਉਰੇ ਹੈ ਨਹੀਂ, ਉਹਨਾਂ ਨੂੰ ਐਂ ਦੇ ਦਾਂਗੇ ਸਰਪ੍ਰਾਈਜ਼।
ਲੋ।
ਅੱਛਾ, ਲੈ ਫੜਾ ਦੇ ਇਹਨੂੰ, ਇੱਥੇ ਰੱਖ ਲੈ। ਮੇਰੀ ਗੱਲ ਸੁਣ ਹੁਣ। ਹੁਣ ਤਾਂ ਪਤਾ ਕਿਆ ਕਰਨਾ, ਸੁਣ ਮੇਰੀ ਗੱਲ।
ਯੈਸ।
ਫਿਰ ਵੀ ਆ ਦੇਖ ਤੇ ਸਾਫ ਮਾੜਾ ਮਾੜਾ ਵਿੱਚ ਦੇਖ ਕੇ ਧਿਆਨ ਕਰ ਦੇਣਾ ਤੇ ਮੈਨੂੰ ਡੱਕੇ ਤੋੜ ਕੇ ਨਾ ਕੋਈ ਵਿੱਚ ਕੋਈ ਮੈਨੂੰ ਕੀੜੀ ਕੂੜੀ ਜੀ ਵੀ ਫਿਰਦੀ ਲੱਗਦੀ, ਧਿਆਨ ਰੱਖਣਾ ਕੀੜੀ ਕੂੜੀ ਦਾ ਨਾ।
ਹੈਗੀ ਵਿੱਚ?
ਆਹੋ, ਜੇ ਹੋਈ ਮਾੜੀ ਜਿਹੀ ਧਿਆਨ ਰੱਖਣਾ, ਜੇ ਚੱਕਣੇ ਡੱਕੇ ਦੇਣੇ ਤਾਂ ਮੈਨੂੰ।
ਓਕੇ।
ਹਾਂ, ਲਿਆ।
ਮੈਂ ਕਰੂੰਗੀ ਅੱਜ ਮੈਂ। ਅੱਜ ਕਰੂੰਗੀ।
ਆਹਾ ਯਾਰ।
ਇਹਦੀ ਤੋੜ ਕੇ ਇਹ ਕਰ ਦੇ।
ਕਰਨ ਦੀ ਲੋੜ ਨਹੀਂ ਹੈਗੀ ਸ਼ੁਭਰੀਤ।
ਅੱਜ ਮੈਂ ਕਰੂੰਗੀ।
ਤੂੰ ਕਰ ਲਈ, ਤੈਨੂੰ ਕਿਸੇ ਨੇ ਰੋਕਿਆ? ਹਾਂ, ਕਿਆ ਲੱਗਿਆ ਵਾ ਕਰਨ ਤੂੰ? ਇਹਨੂੰ ਇਹਦੇ ਵਿੱਚ ਕਦੇ ਰੱਖਦਾ, ਕਿਤੇ ਬਾਹਰ ਰੱਖ ਦੇ ਇਹਨੂੰ, ਜਿਹੜੀ ਵੇਸਟ ਹੈ। ਮੈਨੂੰ ਚਾ ਆਏ ਤੂੰ ਮੈਨੂੰ ਤਿੰਨ ਤਿੰਨ ਚਾਰ ਚਾਰ ਫੜਾਉਣੇ ਚੱਕ ਕੇ ਆਏ ਇਕੱਠੇ ਆਏ ਲੈ।
ਤੁਸੀਂ ਤੋੜ ਨਾ ਕਰਾ ਆਪਣੇ।
ਆਏ।
ਆ ਜਾਣੀ ਹੈ।
ਆਏ ਫੜ ਕੇ ਫੜਾਏ ਉਰੇ, ਉਰੇ ਮੈਂ ਤੋੜ ਲੈਣਾ ਚਾਰੇ ਪੰਜੇ ਆਪੇ ਲੈ।
ਪਾਪਾ।
ਲੈ, ਠੀਕ ਨੀ?
ਹਲੋ।
ਬਸ ਹੁਣ ਤਿੰਨ ਚਾਰ ਇਕੱਠੇ ਕਰ ਲੈ। ਪੁੱਛ ਸ਼ੁਭਰੀਤ। ਸ਼ੁਭਰੀਤ, ਕਿਆ ਕਰੀਏ ਨੀ ਹੁਣ? ਵਿੱਚ ਨੂੰ ਕਾਹਦੇ ਫਸੀ ਜਾਂਦੀ ਹੁਣ?
ਤੁਸੀਂ ਕਰ ਕਰਨੇ ਆ।
ਮੈਂ ਨਹੀਂ ਕੁਛ ਵੀ ਕਰਦਾ।
ਨਹੀਂ ਕਰਦਾ। ਹਾਂ।
ਇੱਕ ਹੋਰ ਚੱਕਰ ਪੈ ਜਾਣਾ। ਆ ਵੀ ਦੇ ਥੋੜੀ ਜਿਹੀ ਚੱਕ ਕੇ ਵਿੱਚ। ਕੱਲੇ ਆ ਕੱਲੀ ਉਹੀ ਥੋੜੀ ਵੀ ਪਾਲਕ ਤੇ ਨਹੀਂ, ਰਲਿਆ ਮਿਲਿਆ ਕਰਨਾ ਕੰਮ ਹੈ।
ਦਿੰਨਾ ਦਿੰਨਾ।
ਉਹ ਪਾਗਲ।
ਲੱਗ ਦਵਾਂ ਆਹ?
ਹਾਂ, ਇਹਨੂੰ ਲੱਗ ਫੜਾ ਮੈਨੂੰ ਹੁਣ ਕੱਲੇ ਆ, ਛੱਡ ਇਹਨੂੰ।
ਇਹ ਰੱਖਤਾ।
ਹਾਂ, ਹੁਣ ਇਹਦੇ ਵਿੱਚ ਤੇ ਦੇ ਮੈਨੂੰ ਚੱਕ ਕੇ, ਮਾੜਾ ਮੋਟਾ ਝਾੜ ਕੇ, ਜੇ ਕੋਈ ਕੀੜੀ ਕੂੜੀ ਦਿਖੀ ਵਿੱਚ ਝਾੜ ਦੀ ਉਹਨੂੰ।
ਨਹੀਂ ਝਾੜ ਦੇਣੀ ਪਹਿਲੇ। ਲੋ।
ਮੈਂ ਫੜਾ ਜਾ।
ਮੈਂ ਕੱਖ ਕਰੇ ਕਰ ਦੇਵੇਂ ਇੱਕ ਇੱਕ।
ਮੈਂ ਇੱਕ ਇੱਕ ਕਰ
ਵਾਹਿਗੁਰੂ।
ਮੈਂ ਇੱਕ ਇੱਕ ਕਰ ਦੇਣੀ ਮੈਂ।
ਯਾਰ, ਕੱਲਾ ਬੰਦਾ ਕਰੂਗਾ ਕਿਆ?
ਇੱਕ ਤਾਂ ਇਹਨੇ ਗਾਹ ਪਾਇਆ ਹੋਇਆ ਟਿੱਡੀ।
ਆ ਨਹੀਂ ਕਹਿੰਦਾ।
ਕਿਆ ਕਰੂੰਗੀ ਦਾ ਪਾਪਾ?
ਮੈਂ ਪਾਪਾ ਨੂੰ ਦਊਂਗੀ ਮੈਂ।
ਚੱਲ ਫੜਾ ਦੇ ਨਾ, ਤੂੰ ਫੜਾ ਦੇ, ਉਹਨੇ ਫੜਾ ਦੇਣਾ।
ਹੈਗਾ ਹੱਥ ਐਡਾ, ਅੱਧੀ ਦੇ ਵਿੱਚੇ ਛੁੱਟ ਜਣੀ ਆ।
ਪਤਾ ਨਹੀਂ ਕਾਹਤੇ ਬਕਾਤ ਕਰੀ ਜਾਂਦਾ। ਹੁਣ ਫੜ ਲਿਆ ਨਾ ਉਹਨੇ, ਲੈ ਫੜਾ ਦੇ ਮੈਨੂੰ।
ਚੱਲ ਦੇ ਦੇ।
ਲਓ ਜੀ।
ਸ਼ਾਬਾਸ਼, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਫੜ ਲਿਆ।
ਦੇ ਕਰਨਾ ਆਹ, ਆਹ।
ਆ ਕੀ ਕਰਨਾ?
ਤੇ ਇਹ ਵੀ ਦੇਣੇ ਪਾਪਾ।
ਇਹਦੇ ਵਿੱਚ ਡੱਕਾ ਤਾਂ ਨਹੀਂ ਕੋਈ ਫਾਲਤੂ ਹੋਰ ਚੀਜ਼ਾਂ ਦਾ? ਦੇਖ, ਧਿਆਨ ਕਰ ਦੇ ਇਹੀ ਤੇ ਇਹਦਾ ਮਤਲਬ ਤੈਨੂੰ ਤਾਂ ਹੀ ਕਹਿ ਰਿਹਾ ਬਸ, ਇੱਥੇ ਬੈਠਣ ਦਾ ਮਤਲਬ ਹੈ ਵੀ ਕੋਈ ਫਾਲਤੂ ਜਾਂ ਡੱਕਾ ਦੇਖਦਾ ਕੋਈ ਗੰਦਾ ਮੰਦਾ ਜਾਂ ਉਹਨੂੰ ਕੱਢ ਦੇ। ਵੈਸੇ ਧੋਣ ਲੱਗੇ ਕੱਢ ਤੇ, ਪਰ ਫਿਰ ਵੀ ਦਿਖ ਜਾਂਦਾ ਹੁੰਦਾ ਕਈ ਦਫਾ।
ਫੜ ਅੰਬ।
ਠੀਕ ਹੈ ਨਾ?
ਦੇ ਦੋ।
ਹੁਣ ਫੜੇ ਨਹੀਂ ਚੱਜ ਨਾਲ ਆਏ।
ਇਹ
ਹੈ।
ਲਿਆਓ ਬਈ।
ਲਓ ਫੜੋ।
ਐਂ ਕਾਹਤੇ ਇਕੱਠਾ ਕਰਦਾ ਇਹਨੂੰ? ਐਂ ਲੰਬਾ ਚਾਹੀਦਾ ਹੁੰਦਾ ਇਹ। ਐਂ ਜਦੋਂ ਇਕੱਠਾ ਕਰਕੇ ਠੋਕੂਗੇ ਵਿੱਚ ਦੇ, ਇਹਦੇ ਵਿੱਚ ਤੇ ਪਾਣੀ ਨਿਕਲ ਜਾਂਦਾ, ਫਿਰ ਉਹ ਗਲਤ ਆ ਪਾਣੀ ਨਿਕਲ।
ਇੰਨਾ ਟਾਈਮ ਕਿੱਧਰ ਲਾਉਣਾ? ਐਨੂੰ ਨਹੀਂ ਕਰਨਾ।
ਮੈਂ ਵੀ ਕਰਨਾ ਸੀਗਾ, ਮੈਨੂੰ ਸੁਣਦਾ ਹੀ ਨਹੀਂ ਆਹ।
ਕਿਆ? ਹਾਂ, ਅੱਛਾ ਚੱਲ।
ਸਾਗ।
ਸਾਗ ਫਿਰ ਤੂੰ ਵੀ ਕਾਹੇ ਤੇ ਪੱਤੇ ਚੱਕ ਚੱਕ ਕੇ ਦੇ ਦੇ ਮੈਨੂੰ।
ਓਕੇ।
ਪੱਤੇ ਫੜਾਈ ਜਾ ਚੱਕ ਕੇ।
ਥੋੜੇ ਥੋੜੇ ਕਰਕੇ।
ਲੋ ਪਾਪਾ।
ਲੈ ਮੇਰੇ ਪੁੱਤ।
ਓ।
ਉਹ ਤੇ ਗੰਦਾ ਕਾਕਾ।
ਓ।
ਓਹੋ ਯਾਰ।
ਓ।
ਚੁੱਪ, ਥੱਲੇ ਨਾ ਗੇਰ।
ਯਾ।
ਪੱਤੇ ਕਰਕੇ ਥੱਲੇ ਗਈ ਹੁੰਦੀ।
ਲੋ ਫੜਾ।
ਲੈ। ਹਲੇ।
ਮੈਂ ਨੂੰ ਦੇਣਾ। ਲੋ ਪਾਪਾ, ਫੜੋ।
ਹਾਂ, ਖੜ ਜਾ ਹੁਣ, ਵੀਰ ਜੀ ਦੀ ਵਾਰੀ ਸੀ।
ਮੇਰੀ ਵਾਰੀ ਸੀਗੀ।
ਤੇਰੀ ਵਾਰੀ ਵੀ ਆ ਜਾਣੀ ਹੁਣ।
ਅਰਕੋ ਪੱਤਾ, ਅਰਕੋ ਗੁਲਾਬ ਗੁਲਾਬ।
ਅੰਬ। ਨਾ ਤੋੜ ਇਹਨੂੰ।
ਐਨੇ ਹੁਣ ਦੇਖ ਕਰਨ, ਹੁਣ ਤੂੰ ਆਹ ਇੰਨਾ ਦੰਨਾ।
ਪਾਪਾ ਫੜੋ, ਫੜੋ ਪਾਪਾ।
ਰੁੱਗ ਦੇਖ ਵੀ ਇਹਦੇ ਵਿੱਚ ਕਿੰਨਾ ਕੁ ਲੱਗ ਸਕਦਾ।
ਲੋ ਪਾਪਾ, ਫੜੋ।
ਖੜ ਜਾ ਪੁੱਤ, ਲੈ। ਹਾਂ, ਟੈਂ ਟੈਂ, ਖੜ ਜਾ, ਐਂ ਨਾ ਕਰ, ਨਾ ਕਰ।
ਬੰਗੇ ਨਾਲ ਲਈ ਜਾ।
ਮੈਂ ਵੀ ਲੈ।
ਇਕੱਠਾ ਨਾ ਕਰ, ਲੰਬਾ ਰੱਖ ਐਂ ਐਂ, ਲੰਬਾ ਲੰਬਾ ਜਾ। ਇੱਕ ਮੈਂ ਤੈਨੂੰ ਕਹੀ ਜਾਂਦਾ, ਉਹ ਨਿਕਲ ਜਾਣਾ ਇਹਦਾ ਪਾਣੀ, ਘੱਟ ਰੁੱਗ ਚਾਹੀਦਾ।
ਲੋ ਪਾਪਾ, ਮੈਂ ਤਾਂ ਹੀ ਫੜ ਗਿਆ, ਆਪ ਕੰਨ ਫੜ ਦੰਦੋ।
ਕਰਨਾ ਐ ਕਰੀ, ਉਹ ਪਾਣੀ ਪਾ ਕੇ ਲਿਆ ਉਹਦੇ ਵਿੱਚ, ਅੱਧਾ ਕੁ ਲਿਆ ਭਰ ਕੇ। ਆਹ ਸਿਲੰਡਰ ਵੀ ਚਾਹੀਦਾ ਮੈਨੂੰ ਇੱਧਰ ਨੂੰ, ਇੱਧਰ ਸਿਲੰਡਰ। ਓਹੋ, ਲੈ ਲੈ, ਪਹਿਲਾਂ ਪਾਣੀ ਉੱਪਰ ਨੂੰ ਚਲੇ ਗਿਆ। ਚੁੱਲ੍ਹੇ ਪਰ ਜਿਹੜਾ ਸਵਾਦ ਆ ਵੈਸੇ ਉਹ ਇੱਥੇ ਤਾਂ ਨਹੀਂ ਹੈਗਾ, ਪਰ ਹੁਣ ਕੱਲਾ ਬੰਦਾ ਕਰੂਗਾ ਵੀ ਕਿਆ? ਚੁੱਲ੍ਹਾ ਬਾਲਣ ਵਾਲਾ ਵੀ ਚਾਹੀਦਾ ਫਿਰ ਨਾਲ ਕੋਈ।
ਦੇਖ ਲੈ, ਭੱਜਾ ਭਰ ਲਿਆ।
ਅੱਧਾ ਕੁ, ਹਾਂ ਬਸ ਠੀਕ ਹੈ। ਤੇ ਉਹ ਸਾਗ ਨੂੰ ਮਾੜਾ ਜਿਹਾ ਹੌਲੀ ਜਿਹੀ ਘੜੀਸ ਕੇ ਇੱਥੋਂ ਕਰ ਲਓ। ਓਹੋ, ਹੌਲੀ ਜਿਹੀ ਲੈ ਕੇ ਆਈ, ਖੜਾ ਨਾ ਲਈ।
ਨਹੀਂ, ਚਾਰੇ ਪਾਸੇ ਤਾਂ ਬੰਦ ਕਰਤੇ ਆ।
ਹਾਂ,
ਬਸ।
ਸਿੰਖਾਂ ਦੀ ਮਾਚਿਸ ਡੱਬੀ।
ਅੰਦਰ।
ਉਹ ਵੀ ਚਾਹੀਦਾ ਧੋਣ ਨੂੰ ਯਾਰ, ਕਰਨੇ ਨੂੰ ਕੁਛ ਧੋ ਕੇ ਪੈਣਾ ਵਿੱਚ ਯਾਰ ਇਹ। ਆਹ ਅਸੀਂ ਖੰਡ ਵੀ ਲਿਆ, ਫਿਰ ਤੈਨੂੰ ਬਾਅਦ ਚ ਭੇਜਦਾ। ਬਾਲਟੀ ਪਈ ਹੋਣੀ ਸਿਲਵਰ ਵਾਲੀ ਅੰਦਰ,
ਕਾਦੀ ਬਾਲਟੀ?
ਸਿਲਵਰ ਦੀ ਪਈ ਹੋਣੀ ਬਾਲਟੀ ਜੀ, ਮੈਂ ਦੁੱਧ ਚੁੱਕ ਕੇ ਲਿਆਉਂਦਾ ਹੁੰਦਾ ਸਵੇਰੇ, ਹਨਾ।
ਅੱਛਾ। ਹਾਂ ਹਾਂ। ਆਹ
ਹਾਂ, ਅੱਧੀ ਭਰ ਲਿਆ, ਅੱਧੇ ਦੇ ਵੱਧ ਭਰ ਲਈ। ਸਾਗ ਦੀ ਮਤਲਬ ਬੰਦਾ ਜੇ ਰੂਹ ਗੱਲ ਬਣਾਵੇ ਨਾ ਜੀ ਸਾਗ, ਤਾਂ ਗੱਲਬਾਤ ਵੱਖਰੀ ਹੋ ਆਉਂਦੀ ਫਿਰ। ਟਾਈਮ ਜ਼ਰੂਰ ਲੱਗਦਾ ਪਰ ਬਣਦਾ ਇੱਕ ਨੰਬਰ ਹੈ ਚੀਜ਼। ਮੇਰਾ ਗੱਲ ਆ ਵੀ ਅੱਜ ਸਾਗ ਤੇ ਆਪਾਂ ਨੇ ਤਾਂ ਰੂਹ ਲਾਉਣੀ ਹੈ ਜੀ, ਤਸੱਲੀ ਕਰਾਉਣੀ ਹੈ। ਪਹਿਲਾਂ ਸਾਗ ਜਿਹੜਾ ਮੰਡ ਤੇ ਤੋੜ ਕੇ ਲਿਆ, ਜਦ ਵੀਡੀਓ ਨਹੀਂ ਬਣੀ ਹੈਗੀ, ਤੇ ਕੱਲਾ ਕੱਲਾ ਪੱਤਾ ਤੋੜ ਕੇ ਲਿਆ, ਗੰਦਲਾਂ ਹਲ ਹੋਈਆਂ ਨਹੀਂ ਜੀ ਹੈਗੀਆਂ ਪ੍ਰੋਪਰ। ਫਿਰ ਮੈਂ ਕਿਹਾ ਘੱਟ ਲੱਗਦੀ ਹੈ ਗੰਦਲਾਂ ਸਿਸਟਮ। ਫਿਰ ਮੈਂ ਰੋਪੜ ਗਿਆ ਸਪੈਸ਼ਲ, ਰੋਪੜ ਤੇ ਜਾ ਕੇ ਕਿਆ ਕਹਿੰਦੇ ਆਪਣਾ ਪਾਲਕ ਲੈ ਕੇ ਆਇਆ। ਹਾਂ ਮੇਰੇ ਪੁੱਤ, ਕਿਆ ਹੋਇਆ? ਕਿਆ ਹੋਇਆ?
ਹਾਂ।
ਫੋਨ ਕਰਨਾ ਕਿਹਨੂੰ?
ਫੋਨ ਦੇਖਣਾ ਹੈ।
ਅੱਛਾ ਦੇਖ ਲੈ, ਪਰ ਉੱਥੇ ਬੈਠ ਕੇ ਦੇਖ ਲੈ, ਜੇ ਪੱਖੇ ਤੇ ਲੈ ਬੇਬੇ ਆ ਗਈ ਅੰਦਰ, ਜੇ ਬੇਬੇ ਕੋਲ ਦੇਖ ਲੈ ਜਾ ਕੇ ਜਾ।
ਤੇ ਇਹਦੇ ਬਾਅਦ ਨਾ ਇੰਨੀ ਬਾਤ ਕਰੇਗੀ ਮੈਂ।
ਹੈਂ ਨਹੀਂ ਪੁੱਤ, ਐ ਨਾ ਨਾ ਕਰ ਫਿਰ ਤੂੰ। ਪੈਰ ਨਾ ਲਾਈ ਨਾਲ, ਇਹਨੇ ਹੱਥ ਬੰਨ ਕੇ ਬੇਨਤੀ ਹੈ, ਕਿਉਂਕਿ ਬਾਬਿਆਂ ਨੂੰ ਭੋਗ ਲੱਗਣਾ, ਸਮਝ ਗਿਆ ਨਾ? ਤੈਂ ਮੈਂ ਖਾਣੇ ਹੁੰਦੇ ਜਿੱਕਣਾ ਮਰਜ਼ੀ ਕਰੀ ਜਾਈਏ ਆਪਾਂ।
ਝੱਗ ਲਿਆ।
ਵੈਸੇ ਸਾਗ ਅਸੀਂ ਪਹਿਲਾਂ ਸਵਾਰ ਕੇ ਧੋ ਵੀ ਲਿੱਤਾ ਤਾ, ਚਲੋ ਫਿਰ ਵੀ ਕਰਨਾ ਉਹਦਾ ਤਾਂ ਉਹਦੇ ਘੋਟਣਾ ਚੱਕ ਲਿਆਉਂਦਾ ਨਾ ਅੰਦਰ ਤੇ।
ਲਿਆ ਲਿਆ।
ਇੱਕ ਹੀ ਚਾਰ ਵੀ ਚਾਲੂ ਹੋ ਗਿਆ।
ਹਾਂ, ਇਹਨੂੰ ਬੰਦ ਕਰ ਦੇ ਪੁੱਤ, ਵਿੱਚ ਆਵਾਜ਼ ਆਉਂਦੀ ਇੱਧਰ, ਫਿਰ ਉਹ ਹੋ ਜਾਣੀ ਹੈ ਹਨਾ। ਪਰੇ ਜਾ ਕੇ ਦੇਖ ਲੈ। ਹਾਂ, ਵੈਰੀ ਗੁੱਡ, ਬੱਚਾ ਪਾਰਟੀ ਮੇਰੀ ਸਮਝਦੀ ਹੈ ਸਾਰਾ ਕੁਛ।
ਬਾਪੂ ਜੀ ਲਓ।
ਰੱਖ ਦੇ ਵਿੱਚ।
ਪਾਣੀ ਘਟ ਗਿਆ ਹੈ ਨਾ?
ਲਓ ਜੀ।
ਆਹ ਹਾਲ।
ਕਿਆ ਚੀਜ਼ ਹੋ ਗਿਆ?
ਵਾਹਿਗੁਰੂ, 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 ਵਾਹਿਗੁਰੂ। ਇੰਨਾ ਮਾੜਾ ਹਾਲ ਕਰਿਆ ਵਾ, ਮੈਂ ਕਹਿੰਦੀ ਲਫ਼ਜ਼ ਹੀ ਨਹੀਂ ਮੇਰੇ ਕੋਲ।
ਸੁਣ ਮੇਰੀ ਗੱਲ। ਉਰੇ ਵੈਸੇ ਆ ਦੇਖ, ਕਰਨ ਜਦ ਉਹ ਕਰਕੇ ਗਿਆ ਤਾਂ
ਮਿਰਚਾਂ।
ਕਰਿਆ ਸੀ, ਮਿਰਚਾਂ ਦੇ ਡੰਡੀਆਂ ਤੋੜੀਆਂ, ਉੱਥੇ ਹੀ ਗਿਰ ਗਿਆ ਉਹ। ਠੀਕ ਹੈ, ਆ ਮੈਂ ਕਰਿਆ ਤਾਂ ਕਿ ਆਪਣਾ ਲਸਣ ਛਿੱਲ ਕੇ ਕੁਛ ਇਹਦੇ ਚ ਪਾਏ, ਕੁਛ ਅੰਦਰ ਰੱਖੇ, ਉਹ ਸਮਾਨ ਉੱਥੇ ਹੀ ਪਿਆ। ਐਂ ਨੀ ਲੱਗਦਾ ਵੀ ਜਿਹਨੇ ਕਬੱਡੀ ਖੇਲੀ ਵੀ ਹੁੰਦੀ ਸਾਗ।
ਮੈਂ ਤਾਂ ਆਪ ਉਹੀ ਕਹੀ ਜਾਂਦੀ ਆ, ਪਾਣੀ ਨਹੀਂ ਘੱਟ ਹੈਗਾ ਕਿ ਠੀਕ ਹੈ?
ਇਹਦੇ 'ਚ?
ਹਾਂ।
ਨਾ, ਨਾ, ਮੈਨੂੰ ਨਹੀਂ ਆਏ ਨਾ ਮੇਰੇ ਗੱਲ, ਤੂੰ ਨੁਕਤਾਚੀਨੀ ਨਾ ਮੇਰੀ ਗੱਲ ਦੇ ਉੱਪਰ ਕਰਿਆ ਕਰੋ।
ਨਹੀਂ।
ਖਾ ਲਿਆ ਕਰੋ ਬੰਦਿਆਂ ਵਾਂਗੂ, ਚੀਜ਼ ਬਣ ਗਈ ਹੈ।
ਇਹ ਪਾਪਾ ਕੋਸ਼ਿਸ਼ ਤਾਂ ਕਰ ਸਕਦੇ ਆ, ਮੈਨੂੰ ਵੀ ਕਿਸੇ ਸਿੱਖਣ ਨੂੰ ਮਿਲੂ।
ਪਾਣੀ ਰੱਖਿਆ, ਪਾਣੀ ਨੂੰ ਉਹ ਲਾ ਰੱਖ ਕੇ ਸੁਕਾਈ ਜਾ, ਸੁੱਕੀ ਜਾਣਾ ਉਹਨੇ ਪਾਣੀ ਨੇ। ਮੈਂ ਪਾਉਣਾ ਦਾ ਆਲਣ ਹੁਣ।
ਲੱਡੂ ਕਾ ਆਟਾ, ਲੱਡੂ ਕੀ ਚੱਕੀ।
ਲੱਡੂ ਵਾਲੀ ਚੱਕੀ ਨਹੀਂ ਹੈਗੀ ਇਹ।
ਅੱਛਾ, ਇਹ ਹੋਰ ਹੈ।
ਇਹ ਹੋਰ ਕੋਈ। ਹੁਣ ਤਾਂ ਕਹਿਣਾ, ਪਾਪਾ, ਹੈ ਪਾਣੀ ਕਿੱਥੇ ਚਲੇ ਗਿਆ?
ये मक्की के आटे ने सोख लिया होगा। ਕਿਆ ਕਿਆ ਪਾਇਆ ਇਹਦੇ ਚ? ਪਾਲਕ ਤੇ ਸਾਗ ਹੀ ਪਾਇਆ?
ਬਸ, ਹੋਰ ਕਿਆ ਪਾਉਣਾ? ਜੇ ਅੰਦਰ ਮੇਥੀ ਜੀ ਪਈ ਹੈ, ਚੱਕ ਲਿਆ ਜੇ ਪਈ ਹੈ ਅੰਦਰ, ਦਿਖਦੀ ਕਿਤੇ?
ਤੁਹਾਨੂੰ ਕਿਹਾ ਤਾਂ ਹੈ ਤਾਂ ਲਿਆਇਓ।
ਮੈਨੂੰ ਨਹੀਂ, ਉਰੇ ਪਈ ਹੁੰਦੀ ਮੈਂ ਪਾ ਲੈਣੀ ਸੀ। ਮੈਂ ਬਹੁਤਾ ਮੁੱਲ ਮੱਲ ਨਹੀਂ ਖਰਚਦਾ ਮੈਂ ਚੀਜ਼ਾਂ।
ਆਏ ਹਾਏ ਹਾਏ।
ਸਾਦੀ ਚੀਜ਼ ਬਣਾਓ।
25 ਰੁਪਏ ਦੀ ਸਾਰੀ ਉਹ ਡੱਬੀ ਆਉਣੀ ਤੀ। ਦੇਖਦੀ ਆਂ ਜੇ ਅੰਦਰ ਹੋਵੇ ਹੁਣ, ਹੋਰ ਕੀ ਕਰਨਾ। ਉਹਦੇ ਨਾਲ ਸੋਹਣਾ ਬਣ ਜਾਂਦਾ ਸਾਗ, ਹੋਰ ਨਹੀਂ ਕੁਛ। ਵਧੀਆ ਬਣ ਜਾਂਦਾ ਸਾਗ ਉਹਦੇ ਨਾਲ।
ਉਹ ਤਾਂ ਗੱਲ ਤੇਰੀ ਠੀਕ ਹੈ।
ਥੱਲੇ ਤੇ ਵੀ ਆਵਾਜ਼ਾਂ ਆ ਰਹੀਆਂ ਤੁਹਾਨੂੰ।
ਕੌਣ ਆ ਗਿਆ?
ਆਓ ਗਾਂ ਆਵਾਜ਼ਾਂ ਮਾਰਦੀ, ਆਜੋ ਪੁਰਸ਼ੋਤਮ ਸਿੰਘ।
ਅੱਛਾ, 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 ਅੱਛਾ।
ਹਾਂ, ਦੇਖੋ।
ਕਰਦਾ ਮੈਂ ਹੁਣ ਜਾ ਕੇ, ਬਸ ਆਹ ਨਿਬੇੜ ਕੇ ਮਾੜਾ ਜਿਹਾ ਤੜਕਾ ਜਿਹਾ ਲਾ ਕੇ ਇੱਕ ਵਾਰ ਫਿਰ ਡੰਗਰ ਵੱਛੇ ਦਾ ਦੇਖਣਾ। ਵਿੱਕੀ ਨਾਲ ਤੇ ਹੋਈ ਗੱਲ ਉਹ ਤੇਰੇ ਚਾਚੇ ਨਾਲ?
ਹਾਂ, ਕਹਿੰਦੇ ਆ ਗਏ, ਆ ਗਏ, ਐਂ ਕਿਹਾ ਵੀ ਤੁਰੇ ਵੇ, ਤੁਰੇ ਵੇ ਆ। 10 ਕੁ ਮਿੰਟ ਪਹਿਲਾਂ।
ਹਾਲ 10 ਮਿੰਟ ਪਏ ਨਾ, ਹੁਣ ਤੁਰੇ ਹਾਲ ਉਹ।
ਨਾਨਕੇ ਵੀ ਗਏ ਸੀ ਫਿਰ ਉਹ।
ਅੱਛਾ।
ਇਸ ਕਰਕੇ।
ਇੱਕ ਪੰਤ 150 ਕਾਜ ਕਰਕੇ ਆਉਣਾ ਉਹਨਾਂ ਨੇ।
ਰਾਈਟ। ਉਹ ਕਹਿੰਦੇ ਫਿਰ ਹੁਣ ਫਿਰ ਬਾਰ-ਬਾਰ ਤੇਲ ਫੂਕ ਹੋਈ ਜਾਣਾ, ਇਹਦੇ ਨਾਲ ਚੰਗਾ ਇੱਕ ਵਾਰ ਚ ਨਿਬੇੜ ਆਈਏ। ਹਾਂ, ਖੁਸ਼ਬੂ ਸਾਗ ਦੀ, ਵੈਰੀ ਗੁੱਡ।
ਆਉਣ ਲੱਗੀ ਕੁਛ?
ਯਾਰ ਨਾਲਣ।
ਉਹ ਤੁਹਾਨੂੰ ਨਹੀਂ ਪਤਾ ਹੈਗਾ ਕਿਸੇ ਗੱਲ ਦਾ, ਜਾਂ ਪਤਾ ਨਹੀਂ ਹੁੰਦਾ, ਗੱਲ ਨਹੀਂ ਕਰੀਦੀ ਹੁੰਦੀ।
ਮੈਂ ਤਾਂ ਹੁਣ ਤੱਕ ਜੋ ਅਬਜ਼ੌਰਬ ਕਰਿਆ ਉਸ ਸਿਚੁਏਸ਼ਨ ਅਕੋਰਡਿੰਗ ਬੋਲਦੀ ਆ। ਪਤਾ ਨਹੀਂ।
ਮੈਂ ਕਹੀ ਜਾਂਦਾ ਮੇਰੀ ਗੱਲ ਨੂੰ ਟੋਕਾ ਟਾਕੀ ਨਾ ਕਰ।
ਟੋਕਾ ਨਹੀਂ ਕਰਦੀ ਮੈਂ, ਤੁਸੀਂ ਮੈਨੂੰ ਦੱਸ ਵੀ ਸਕਦੇ ਆ।
ਜੇ ਚੀਜ਼ ਘਟੀਆ ਬਣੀ ਨਾ, ਫਿਰ ਗੱਲ ਕਰੀ ਬਾਅਦ ਦੇ ਵਿੱਚ ਵੀ ਹਾਂ ਓਹੋ ਪਾਪਾ ਤੁਸੀਂ ਫਲਾਣੀ ਚੀਜ਼ ਫਾਲਤੂ ਪਾਤੀ ਸੀ ਤਾਂ ਕੰਮ ਹੋ ਗਿਆ। ਹਾਂ,
ਵਾਹਿਗੁਰੂ ਵਾਹਿਗੁਰੂ, ਕੀ ਕਹਾਂ ਮੈਂ, ਬਸ ਲਫ਼ਜ਼ ਹੀ ਨਹੀਂ ਹੈ।
ਹੁਣ ਚਾਹੇ ਦੂਆ ਉਹ ਨਾ ਜਿਹੜੀ ਦੂਈ ਮਸ਼ੀਨ ਹੈ ਚਾਹੇ ਨਾ ਫੇਰ ਜਿੱਕਣਾ ਮੈਂ ਜਿੱਦਾਂ ਬੈਠਾ ਘੋਟਣ ਲੱਗਿਆ ਉਹਨੂੰ।
ਓਕੇ, ਗ੍ਰੈਂਡ ਵਾਲੀ।
ਹੁਣ ਮੈਂ ਕਿਆ ਕਰਾਂ ਜਦ ਮੇਰੇ ਕੋਲ ਕੈਮਰਾਮੈਨ ਨਹੀਂ ਹੈਗਾ ਕੋਈ, ਮੈਂ ਕਿਆ ਦਿਖਾਵਾਂ ਹੁਣ?
ਇਹ ਤਾਂ ਹੈ, ਚਲ ਕੋਈ।
ਜੇ ਕਿਤੇ ਮੰਨ ਲਓ ਵੀ ਦੋ ਤਿੰਨ ਜਣੇ ਹੁੰਦੇ, ਮੇਰੇ ਵਰਗਾ ਉੱਥੇ ਬੈਠਾ ਹੁੰਦਾ, ਵਿੱਕੀ ਸਾਈਡ 'ਤੇ ਬੈਠਾ ਹੁੰਦਾ, ਘੋਟਣਾ ਘਮਾਈ ਜਾਂਦਾ, ਠੀਕ ਹੈ ਨਾ, ਨਾਲੇ ਬਣੀ ਜਾਣਾ ਠੰਡੀ ਠੰਡੀ ਉਹਦੇ ਪਰ ਆਂਚ ਦੇ ਉੱਪਰ।
ਹਾਂ, ਆਂਚ ਦੇ ਉੱਪਰ। ਇਹ ਤਾਂ ਮਾਨਤੇ ਹੈ ਹਮ ਆਪਕੀ ਬਾਤ। ਬਸ ਹੁਣ ਇਹ ਹੋ ਗਿਆ, ਵੈਸੇ ਤਾਂ ਮਲਾਈ ਵਰਗਾ ਹੋ ਗਿਆ। ਨਾਨੀ ਨੇ ਹੁਣ ਤੜਕਾ ਥੋੜੀ ਲਾਉਣਾ, ਨਾਨੀ ਨੇ ਐਂ ਖਾ ਲੈਣਾ ਇਹ।
ਕਿਹੜੀ ਨਾਨੀ?
ਨਾਨੀ ਮੇਰੀ, ਆਪਾਂ ਤੜਕਾ ਲਾ ਕੇ ਖਾਂਦੇ ਆ, ਫੂਲ ਵੀ ਤੜਕਾ ਲਾ ਕੇ ਖਾਂਦੇ ਆ, ਨਾਨੀ ਨੇ ਐਂ ਖਾ ਲੈਣਾ।
ਉਹ ਆਪਾਂ ਨੂੰ ਫਿਰ ਸਵਾਦ। ਅੱਛਾ,
ਬਹੁਤ ਹੁੰਦਾ ਹੈ ਨਾ, ਪਹਿਲੇ ਡੰਗ 'ਚ ਤੜਕਾ ਨਹੀਂ ਲੱਗਦਾ।
ਨਹੀਂ, ਉਹ ਤਾਂ ਆਪਣੀ ਮਰਜ਼ੀ ਹੈ।
ਤਾਂ ਹੀ ਕਹਿੰਦੀ ਆ ਮੈਂ, ਵੈਸੇ ਤਾਂ ਲੂਣ ਮਿਰਚ ਸਭ ਕੁਝ ਪੈ ਹੀ ਗਿਆ, ਜੀਭ ਦੇ ਸਵਾਦ ਨੂੰ ਲੈਂਦੇ ਬਸ ਆਪਾਂ ਉਹ। ਪਾਪਾ, ਮੈਂ ਏਦਾਂ ਸਿੱਖਣਾ ਚਾਹੁੰਦੀ ਆ, ਮੈਂ ਤੇ ਸਿੱਖ ਨਹੀਂ ਹੁੰਦਾ ਵੀ ਇੰਨਾ ਫਾਸਟ ਚਲਾਉਂਦੇ ਮਤਲਬ।
ਪ੍ਰੈਕਟਿਸ ਆ ਪੁੱਤ। ਪਤਾ ਕਿਆ ਗੱਲ ਆ, ਅਸੀਂ ਲੰਗਰਾਂ ਲੁੰਗਰਾਂ ਵਿੱਚ ਸੇਵਾ ਕਰਦੇ ਜਦ ਦੇਖਣਾ ਨਾ, ਮੰਡ ਵਾਲੇ ਗੁਰਦੁਆਰੇ 'ਚ ਸੇਵਾ ਕਰਦੇ ਤੇ ਕਿਤੇ ਵੀ ਸੇਵਾ ਕਰਨੀ ਜਦ ਉੱਥੇ ਜਦ ਲਗਾਤਾਰ ਪਤਾ ਵੀ ਇੱਕ ਕੁਆਂਟਲ ਪਿਆਜ਼ ਚੀਰਨਾ, ਫਿਰ ਪ੍ਰੈਕਟਿਸ ਬਣਦੀ ਇਹਦੀ, ਜਾਂ ਪ੍ਰੈਕਟਿਸ ਬਣਦੀ ਉਹਨਾਂ ਦੀ ਜਿਹੜੇ ਹਲਵਾਈ ਹੈ।
ਹਾਂ, ਹਲਵਾਈ।
ਹਾਂ, ਉਹਨਾਂ ਦਾ ਰੋਜ਼ ਦਾ ਹੀ ਕੰਮ ਹੈ ਉਹਨਾਂ ਦਾ, ਹੈ ਨਾ। ਮੈਂ ਦੇਖਦਾ ਹੁਣ ਤੇਰਾ ਤੜਕਾ ਵੀ ਤਿਆਰ ਹੋ ਗਿਆ ਤੇ ਨੂਣ ਦਾ ਆਈਡੀਆ ਘੱਟ ਹੈ।
ਸਹੀ ਹੈ। ਭੋਗ ਲਾ ਕੇ ਹੀ ਪਤਾ ਲੱਗਣਾ ਉਹਦਾ।
ਹਾਂ, ਉਹਨੂੰ ਗੰਧ ਥੱਲੇ ਹੀ ਪਾਈ ਜਾਂਦਾ ਮੈਂ।
ਹਾਂ, ਕੋਈ ਨਹੀਂ, ਇਕੱਠਾ ਚੱਕ ਦੇਣਾ, ਪਾ ਲਓ, ਇਕੱਠਾ ਹੀ ਚੱਕ ਦੂੰਗਾ।
ਆ ਗਏ ਮੈਨੂੰ ਲੱਗਦਾ।
ਹਾਂ, ਬੂਆ ਆਈ ਆ, ਬੂਆ ਚਲੇ ਗਈ ਸੀ ਨਾ ਹੈਪੀ ਬੂਆ, ਤਾਂ ਕਰਕੇ ਫਿਰ ਸਲਾਤੀ ਬੂਆ ਮੈਂ ਉਹ।
ਅੱਛਾ,
ਰੋਟੀ ਸਰੋਂ ਦਾ ਸਾਗ ਨਾਲ ਅੰਬ ਦਾ ਅਚਾਰ, ਨਾ ਹੋਵੇ ਮੱਖਣੀ, ਮੱਖਣੀ ਦਾ ਹੋਵੇ ਤਿਆਰ ਪੇੜਾ।
ਆਦੇ ਦਾ ਚਾਰ ਹੁੰਦਾ, ਆਦੇ ਦਾ ਚਾਰ ਹੁੰਦਾ।
ਆਦੇ ਦਾ ਅਚਾਰ ਨਹੀਂ ਹੁੰਦਾ, ਮੈਂ ਅੰਬ ਦਾ ਅਚਾਰ ਨਹੀਂ ਕਿਹਾ, ਨਾਲ ਮੱਖਣੀ ਦਾ ਪੇੜਾ ਹੋਵੇ ਤਿਆਰ।
ਹਾਂ, ਕਿਹਾ ਹੈ।
ਮੈਂ ਉਹ ਗੱਲ ਉਹ ਮੈਂ ਕਿਹਾ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਅੰਬ ਦਾ
ਪਹਿਲਾਂ ਤੁਸੀਂ ਕੀ ਕਿਹਾ? ਹਾਂ, ਆ ਨਾਲ ਅੰਬ ਦਾ ਅਚਾਰ।
ਨਹੀਂ,
ਅਚਾਰ ਨਾਲ ਨਾ ਹੋਵੇ ਮੱਖਣੀ ਦਾ ਪੇੜਾ।
ਬਸ ਗੱਲ ਪਲਟਾ ਲਈ, ਗੱਲ ਪਲਟਾ ਲਈ, ਆਦਤ ਭਾਈ।
ਗੱਲ ਗੁੱਲ ਪਲਟਾਉਣ ਦੀ ਨਹੀਂ, ਤੁਸੀਂ ਮੇਰਾ ਧੰਨਵਾਦ ਕਰਨ, ਮੇਰਾ ਵੀ ਧੰਨਵਾਦ ਬਣਦਾ ਨਾ ਕਰੇ ਨਾ।
ਤੁਹਾਡਾ ਬਹੁਤ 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 ਦਿਲੋਂ ਧੰਨਵਾਦ ਹੈ ਵੀ ਅੱਜ ਤੁਸੀਂ ਸਾਗ ਦਾ ਮਤਾ ਪਾਸ ਕੀਤਾ।
ਮਤਾ ਪਾਸ ਹੈ ਨਾ, ਮੈਂ ਸਰਪੰਚ ਬਣਿਆ ਜਾਣਾ, ਮਤਾ ਪਾਉਣਾ ਹੀ ਆ, ਸਰਪੰਚ ਬਣਾਉਂਦਾ ਮਤੇ ਤਾਂ।
ਲੈ ਤੁਸੀਂ ਕੈਬਨਿਟ ਮੰਤਰੀ ਹੋ, ਮਤਾ ਪਾਸੇ ਹੋਇਆ ਇੱਕ ਲਿਖ ਕੇ ਤਾਂ ਨਹੀਂ ਤੁਸੀਂ ਕੱਲ ਨੂੰ ਬਣਾ ਦੇਣਾ ਤਾਂ।
ਘਰ ਦੇ ਕੈਬਨਿਟ ਮੰਤਰੀ ਤੁਸੀਂ ਆ।
ਆਏ ਰੱਬਾ ਓਏ ਸੱਚਾ ਪਾਤਸ਼ਾਹ,
ਅਸੀਂ ਤਾਂ ਜਿਹੜੇ ਪੋਜੀਸ਼ਨਾਂ 'ਚ ਫਸੇ ਪਏ ਤੇ ਸਾਨੂੰ ਤਾਂ ਆਇਆ ਤਾਂ ਵੀ ਢਾਬੇ ਪਰ ਤੇ ਰੋਟੀ ਪੈਕ ਕਰਾ ਕੇ ਲਿਆਉਣੀ ਪੈਣੀ ਹੈ।
ਨਾ ਰੋਟੀ ਤਾਂ ਅਸੀਂ ਬਣਾ ਲਈ, ਬਣਾਉਣ ਰੋਟੀ ਤਾਂ ਕਿਹਾ ਤਾ, ਅਸੀਂ ਕਿਹਾ ਤਾ ਵੀ ਮੂੰਗੀ ਮਸਰੀ ਦੀ ਦਾਲ ਬਣਾ ਲੈਣੀ ਹੈ ਜਾ ਕੇ, ਸਾਗ ਦਾ ਮਤਾ ਸਵੇਰੇ ਪਾਸ ਕਰਨਾ ਤੁਸੀਂ।
ਉਹਦਾ ਸਾਗ ਕਰਕੇ ਬਣ ਗਈ। ਹਾਂ,
ਜਾਣੀ ਤੁਹਾਨੂੰ ਤਾਂ ਕੋਈ ਆਈਡੀਆ ਨਹੀਂ ਤਾਂ ਜੈਸਮੀਨ
ਨਹੀਂ
ਸਾਨੂੰ ਤਾਂ ਜੈਸਮੀਨ ਨੇ ਫੋਨ ਕਰਕੇ ਦੱਸਿਆ ਵੀ ਸਾਗ ਧਰ ਹੋ ਰਿਹਾ।
ਨੇ ਦੱਸਿਆ ਨਹੀਂ ਤਾਂ ਕਿਆ ਫਿਰ ਅੱਛਾ ਉਹ ਜਾਤ ਤੇ ਬਾਅਦ ਵਿੱਚ ਓਕੇ ਠੀਕ ਹੈ, ਉਹ ਤਾਂ ਫਿਰ ਲੇਟ
ਜਾਤੇ ਬਾਅਦ ਦੀ ਗੱਲ ਆਇਆ ਤਾਂ।
ਜਦ ਤੱਕ ਤੁਸੀਂ ਧਰ ਚੁੱਕੇ ਤੇ
ਆ ਨਾ।
ਹਾਂ ਹਾਂ,
ਆ ਲੈ
ਜਦ ਫੋਨ ਗਿਆ
ਡੋਰਾ ਨੇ ਉਹਦੇ ਪੁੱਤ ਉਧਰ ਸਤਿ ਸ੍ਰੀ ਅਕਾਲ ਬੁਲਾ।
ਆ ਲੈ ਇੱਧਰ ਕਿੱਕੜਾ ਪੈਰ ਰੱਖੇ ਵਾ ਜੱਟ ਦੀਆਂ ਟੌਰਾਂ ਨੇ। ਨਹੀਂ ਬੁਲਾਈ ਹੋਈ ਜਾਂਦਾ ਪਹਿਲਾਂ।
ਹਾਂ,
ਹਾਂ ਹਾਂ, ਇਹ ਤਾਂ ਮੇਰੇ ਨਾਲ ਰਿਹਾ। ਕਿਆ ਕਹਿੰਦਾ ਮੇਰੇ ਪੁੱਤ?
ਆਟਾ ਲੈਣਾ ਕਹਿੰਦੀ।
ਆਟਾ
ਨਹੀਂ ਆਟਾ ਪਤਾ ਤੂੰ ਕੱਚਾ ਖਾਂਦੀ, ਮੈਂ ਤਾਂ ਕੁੱਟ ਖਾਂਗੀ, ਉਦੋਂ ਢਿੱਡ ਦੁਖਦਾ ਤਾ ਰਾਤ ਨੂੰ।
ਉਹ ਨਹੀਂ ਚਿੜੀ
ਆਟਾ ਕੱਚਾ ਨਾ ਖਾ ਕਰ, ਕੁੱਟ ਖਾ ਲਿਆ ਕਰ।
ਮੇਰੇ ਕੋਲ ਨਹੀਂ ਆਉਣਾ, ਪਰਾਂ ਹੋ ਜਾ।
ਲੈ
ਇਹ ਮਸੀ ਉਧਰ ਬਿਠਾਈ ਹੋਈ ਤੀ,
ਇਹ ਲੈ, ਉਹਨੂੰ ਪਤਾ ਵੀ ਇੱਧਰ ਦਾ ਸਮਾਨ ਮਿਲ ਜਾਣਾ ਹੈ। ਇਹ ਦੇ ਦੇ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਂਦੀ ਨਹੀਂ ਮੈਂ, ਖਾਂਦੀ ਨਹੀਂ, ਖਾਂਦੀ ਨਹੀਂ,
ਨਹੀਂ
ਖਾਂਦੇ ਨੇ।
ਮੈਨੂੰ ਪਤਾ ਹੈ।
ਅੱਛਾ ਐਂ ਕਰਦੇ ਫਿਰ ਮੇਰਾ ਪੁੱਤ, ਮੇਰੀ ਗੱਲ ਤੈਨੂੰ ਚਿੜੀ ਬਣਾ ਕੇ ਦੇ ਦਿੰਦੇ ਤੈਨੂੰ, ਠੀਕ ਹੈ?
ਖਾਂਦੀ ਨਹੀਂ ਮੈਂ।
ਨਹੀਂ, ਮੈਂ
ਚਿੜੀ ਬਣਾ ਕੇ ਪਕਾ ਕੇ ਦੇਣਾ।
ਮੈਂ ਚਿੜੀ ਕਰੂੰਗੀ, ਚਿੜੀ ਕਰੂੰ।
ਦੁਬਾਰਾ ਬੋਲਦੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਪਤਾ ਪਹਿਲਾਂ ਪਤਾ ਕੀ ਕਿਆ ਹੋ ਗਿਆ, ਮੈਂ ਕਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਕੋਈ ਨਹੀਂ ਇੰਨਾ ਕੁ ਤਾਂ।
ਉਹ ਚੱਲ ਚੱਲ ਜਾਂਦਾ, ਤੁਸੀਂ ਕਿਹੜੇ ਜਾਣ ਕੇ ਕਿਹਾ।
ਅਰੇ ਇੱਧਰ ਆ ਕਰ ਗਈ ਕੰਮ ਆਪਣਾ,
ਆ ਕੁੜੀ ਦੇ ਰਜਾ ਲਈ।
ਉਹ ਲੈ ਗਈ, ਉਹ ਲੈ ਗਈ ਗੱਲਾਂ ਗੱਲਾਂ 'ਚ।
ਆਪਣਾ ਕੰਮ ਕਰ ਗਈ ਉਹ।
ਮੇਰੀ ਗੱਲ
ਉਹਨੇ ਦੇਖ ਲਿਆ ਵੀ ਗੱਲਾਂ 'ਚ ਗਏ ਉਲਝ ਗਏ।
ਗੱਲ ਸੁਣ,
ਮੇਰੀ ਨਿਗਾਹ ਤੇਰੇ 'ਚ ਹੈ, ਜਿੱਥੇ ਮਰਜ਼ੀ ਜਾ ਕੇ ਖੁੰਝੇ ਚ ਲੁਕ ਜੀ।
ਪਤਾ ਕਿਆ ਗੱਲ ਆ, ਤੂੰ ਆਟਾ ਖਾਂਦੀ ਆ,
ਅੱਜ ਮੈਂ ਨਾ ਇਹਦੇ ਨਾਲ ਕੁੱਟੂ ਚਿਮਟੇ ਨਾਲ।
ਚਿਮਟੇ ਨਾਲ ਕੁੱਟਣਾ ਪੁੱਤ ਤੇ ਜੇ ਤਾਂ ਇਹ ਖਾਦਾ ਆਟਾ, ਠੀਕ ਹੈ ਨਾ?
ਹਾਂ ਬਸ, ਜੇ ਇਹ ਕੰਧਾਂ ਨੂੰ ਵੀ ਲੱਗਿਆ, ਕਿਸੇ
ਰੋਟੀ ਪਕਾ ਲਾ, ਰੋਟੀ ਪਕਾ ਲਾ,
ਉਹ ਦੇਖ
ਕੱਪੜੇ ਨੂੰ ਲੱਗਿਆ ਹੋਇਆ, ਜਾਂ ਤੇਰੇ ਮੂੰਹ 'ਚ ਦੇਖ ਲਿਆ ਮੈਂ ਮਾੜਾ ਜਿਹਾ ਵੀ ਜਾੜਾ ਨੂੰ ਲੱਗਿਆ ਹੋਇਆ, ਜਾੜਾ ਮੈਂ ਚੈੱਕ ਕਰ ਲੈਣੀ ਆ ਬਾਅਦ।
ਉਹ ਹੱਥ ਬੰਨ੍ਹਦੀ ਹੈ ਤੇਰੀ ਆ ਦੇਖ
ਆਏ ਕਰ, ਰੋਟੀਆਂ ਪਕਾ ਲੈ, ਪੰਜ ਸੱਤ ਦੋਤੀਆਂ ਪਕਾ ਦੇ, ਆਪਾਂ ਹਰਗੁਣ ਨੂੰ ਦੇ ਦੂੰਗੇ, ਪਰ ਉਹ ਖਾਂਦੀ ਨਹੀਂ ਹਲੇ।
ਦੇਣੇ।
ਹਰਗੁਣ ਨੂੰ ਪਤਾ ਕੀ ਕਹਿੰਦੀ ਆ? ਹਾਏ ਮੇਰਾ ਪੁੱਤ, ਹਾਏ ਮੇਰਾ ਕਾਕਾ, ਹਾਏ ਮੇਰਾ ਬਚਾਲਾ।
ਪਰ ਜਿੱਕਣਾ ਨਾ ਜਿੱਕਣਾ ਤੁਸੀਂ ਰੋਜ਼ ਕਹਿੰਦੇ ਆ ਉਹੀ ਅਬਜ਼ਰਵ ਕਰਦੀ ਆ ਉਹ ਫਿਰ।
ਹਾਂ ਹਾਂ, ਪਰ ਕਹਿੰਦੀ ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਣਾ, ਸਕੂਲ ਨੂੰ ਜਾਣਾ ਤੇ ਲੈ
ਅੱਜ ਚੂਲ ਨੂੰ ਕਹਿਣ ਲੱਗ ਗਈ, ਚੂਲ ਨੂੰ ਜਾਣਾ
ਉਹ ਚੱਲ ਨਿਆਣੇ ਨੂੰ
ਜਾਣਾ ਸ਼ੁਰੂ ਨੂੰ
ਕਾਕੇ ਨੂੰ ਲੈ ਕੇ
ਹਰਗੁਣ ਨੂੰ।
ਹੈ ਪੁੱਤ।
ਕਹਿੰਦੀ ਬੈਗ 'ਚ ਪਾ ਦੋ ਇਹਨੂੰ।
ਉਹ ਰਾਤ ਨੂੰ ਸਕੂਲ ਲੱਗਣ ਲੱਗ ਗਿਆ ਪੁੱਤ, ਛੱਡ ਕੇ ਮੈਂ ਤੈਨੂੰ ਕਿ ਰਹਿਣ ਦੇਵਾਂ? ਹੋ
ਮੈਮ ਕਹਿੰਦੀ ਵੀ ਇਹਨੂੰ ਭੇਜ ਦੋ ਸ਼ੁਭਰੀਤ ਨੂੰ ਸਕੂਲ।
ਅੱਜ ਤਾਂ ਸਵੇਰੇ ਹੀ ਬੈਗ ਚੱਕ ਕੇ ਫਿਰ ਟਾਈਮ ਹੋ ਗਿਆ, ਮੇਰਾ ਟਾਈਮ ਹੋ ਗਿਆ।
ਕਰਤਾ ਇਹਨੇ ਆਟਾ ਖਰਾਬ। ਚਲੋ ਜੀ ਸਤਨਾਮ ਵਾਹਿਗੁਰੂ ਹੋ ਗਿਆ ਆਟੇ ਵਾਲੇ ਦਾ।
ਕੋਈ ਨੀ।
ਨਾ ਤੁਹਾਨੂੰ ਇੰਨਾ ਟਾਈਮ ਕਾਹਤੇ ਲੱਗ ਗਿਆ, ਮੈਨੂੰ ਐਂ ਦੱਸੋ। ਮੇਰੇ ਕਨੀ ਤਾਂ ਤੁਸੀਂ ਰੋਪੜ ਜਾਣ ਦੀ ਗੱਲਾਂ ਚੱਲਦੀਆਂ ਤੀਆਂ।
ਫੇਰ?
ਜਦੋਂ ਮੈਂ ਮੋਟਰਸਾਈਕਲ ਦੀ ਕਰਾ ਕੇ ਲਿਆ ਸਰਵਿਸ, ਜਦ ਗੱਡੀ ਤੁਹਾਡੀ ਸਕੂਲ 'ਚ ਤੇ ਨਿਕਲੀ ਹੋਈ ਬੇਲੇ ਵੱਲ ਨੂੰ ਸਿੱਧੀ, ਮੈਂ ਨਾ ਸ਼ੁਕਰ ਮਨਾਇਆ, ਹੋ ਮੇਰੇ ਮਾਲਕ, ਮਹਾਂ ਵੀ ਇਹ ਬੇਲੇ ਕਿਹਾ ਤਾਂ ਮੈਂ ਬੇਲੇ ਤੇ ਸ਼ਾਪਿੰਗ ਕਰਿਓ, ਮਹਾਂ ਬੇਲੇ ਨੂੰ ਚਲੇ ਗਏ। ਜਦ ਤੁਸੀਂ ਮੁੜੇ ਨਹੀਂ, ਮੁੜੇ ਹੀ ਨਹੀਂ, ਮੁੜੇ ਨਹੀਂ, ਟਾਈਮ ਟੱਪਦਾ। ਮੈਂ ਕਿਹਾ ਸਾਗ ਬਣਾਉਣਾ ਤਾਂ ਵੀ ਸਾਗ ਲਿਆ ਕੇ ਰੱਖਿਆ ਹੋਇਆ ਵੀ ਹੈਂ, ਵੀ ਕਿਆ ਕਰੀਏ ਕਿਆ ਨਾ ਕਰੀਏ, ਸਮਝ ਨਹੀਂ ਲੱਗੀ।
ਇਹ ਸੰਡੇ ਦਾ ਪਲਾਨ ਬਣ ਗਿਆ ਤਾਂ।
ਹੈਂ?
ਇੱਕ ਤਾਂ ਆਪਣੇ ਸਾਲੇ ਨੂੰ ਤਰਸੇ ਪਏ ਤੇ ਇਹ, ਇੱਕੇ ਸਹੁਰੇ ਨੂੰ ਤਰਸੇ ਪਏ ਤੇ ਮਿਲਣ ਨੂੰ।
ਹਾਂ,
ਅੱਛਾ, ਹੁਣ ਇਹਦੇ ਪਰ ਗੱਲ ਗੇਰਤੀ ਜਾਣੀ ਵੀ ਹੈ।
ਵੀ ਕਿਸੇ ਨੇ ਤੈਂ ਨਹੀਂ ਕਿਹਾ ਵੀ ਖਮਾਣੋਂ ਚੱਲੋ।
ਮੈਂ ਤਾਂ ਕੋਈ ਪਤਾ ਨਹੀਂ ਮੇਰੇ ਤੋਂ
ਕਿਹਾ ਮੈਂ ਮੁੱਕਰਨਾ ਨਹੀਂ, ਝੂਠ ਨਹੀਂ ਬੋਲਣਾ।
ਭੁੱਲ ਭੁੱਲ ਭੁਲੇਖੇ ਕਹਿ ਹੋ ਗਿਆ ਹੋਣਾ ਕਿਤੇ, ਭੁੱਲ ਭੁਲੇਖੇ ਜੇ ਕਹਿ ਹੋ ਗਿਆ ਹੋਣਾ।
ਮੈਂ ਝੂਠ ਨਹੀਂ ਬੋਲਣਾ।
ਉਹ ਨਹੀਂ ਆਏ ਕਹਿ ਸਕਦਾ ਵਿੱਕੀ ਤੂੰ ਵੀ ਰਾਤ ਨਾ ਸੰਦੀਪ ਸੁੱਤੀ ਪਈ ਐਂ ਕਰਦੀ ਸੀ, ਇੰਦਰਾ ਡੈਡੀ, ਇੰਦਰਾ ਡੈਡੀ। ਕਹੇ ਮੈਂ ਕਿਹਾ ਵੀ ਨਹੀਂ, ਮੇਰੀ ਘਰ ਵਾਲੀ ਯਾਦ ਕਰਦੀ ਆ ਆਪਣੇ ਭਾਈ ਨੂੰ, ਵੀ ਮੇਰਾ ਜਾਣਾ ਬਣਦਾ।
ਨਹੀਂ ਵੈਸੇ ਦੀਦੀ ਦਾ ਜਾਣਾ ਵੀ ਤਾਂ ਜਾਣਾ ਜ਼ਰੂਰੀ ਤਾਂ ਦੀਦੀ ਦਾ ਉੱਥੇ।
ਇਹ ਆਪਣਾ ਕਈ ਕੰਮ ਕੱਢਿਆ ਯਾਰ ਵਿੱਚੇ ਵਿੱਚ।
ਅੱਛਾ।
ਉਹ ਹੁਣ ਬਲੌਗਾਂ 'ਚ ਪਤਾ ਲੱਗੂਗਾ ਵੀ ਵਜ੍ਹਾ ਕਿਆ ਤੀ ਉੱਥੇ ਜਾਣ ਦੀ।
ਅੱਛਾ।
ਫਿਰ ਹੁਣ ਉਹ ਬਲੌਗ ਵੀ ਹੁਣ ਕਹਿੰਦੇ ਉਹ ਦੇਖ ਦੇਖ ਸਾਡੇ ਸਬਸਕ੍ਰਾਈਬਰ ਵਰਦੀਆਂ ਦੇਖ ਕੇ ਹੀ ਸਮਝ ਜਾਣਾ ਵੀ ਇਹ ਬਲੌਗ ਇੰਨੇ ਕਿੰਨੇ ਕੁ ਬਣਾ ਲਿਆ ਇਹ। ਹਾਂ,
ਹਾਂ,
ਚੱਲ ਹਟ।
ਵੀ ਗਏ ਇੱਕ ਇੱਕ ਕੰਮ ਕਰ ਨੂੰ ਤਾਂ ਕੱਢ ਕਈ ਆਏ। ਕਹਿੰਦੇ ਇੱਕ ਪੰਥ ਕਈ ਕਾਜ, ਦੋ
ਨਹੀਂ, ਮੈਂ ਬੀਜੀ ਨੂੰ ਤੋਤੀਆਂ।
ਉਹ ਕਰਤੇ
ਕਾਜ ਨਹੀਂ, ਇੱਕ ਪੰਥ ਦੋ ਕਾਜ ਹੁੰਦੇ ਨਾ, ਇੱਕ ਪੰਥ ਕਈ ਕਾਜ ਕਰਿਆ ਸੀ।
ਅਨੇਕਾਂ ਕਾਜ।
ਹਾਂ, ਅਨੇਕਾਂ ਕਾਜ ਕਰਿਆ ਹੈ।
ਇਹ ਬੀਜੀ ਨੂੰ ਤੋਤੀਆਂ, ਇਹ ਬੀਜੀ ਨੂੰ
ਤਾਂ ਹੀ ਤਾਂ ਅਸੀਂ ਲੇਟ ਹੋ ਗਏ।
ਨਸਵੀਰ ਆ ਗਿਆ ਚੱਕਰ ਹੁਣ।
ਤੇ ਕਰਨਵੀਰ ਨੂੰ
ਕਰਨਵੀਰ ਕਹਿੰਦਾ ਮੈਂ ਕੱਲ ਨੂੰ।
ਓਹੋ, ਅੱਛਾ।
ਦੇਖ ਲੈ, ਦੇ ਲੈ ਮਾਰੂਗੀ ਥੱਪੜ।
ਕਰਨ ਮੈਂ ਰੋਟੀ ਨਹੀਂ ਖਾਣੀ ਕਹਿੰਦਾ, ਉਹ ਨਹੀਂ ਖਾਣਾ। ਸ਼ੁਭਰੀਤ ਨਹੀਂ ਪੁੱਤ, ਐ ਨਾ ਕਰ।
ਇਹ ਹੁਣ ਕਟਾਈ ਦਾ ਟਾਈਮ ਹੋਇਆ ਵਿਆ ਜੀ। ਇਹ ਕਈ ਵਾਰ ਨਾ ਨਿਆਣੇ ਦੇ ਢਿੱਡ ਤੇ ਨਾ ਢੂਹੀ ਤੇ ਖਾਜ ਹੋਣ ਲੱਗ ਜਾਂਦੀ ਆ ਗੱਲਾਂ ਤੇ।
ਕਾਜ ਨਹੀਂ, ਸਵੇਰ ਤੇ ਜੱਦੀ ਮੇਰੇ ਗੱਲ ਖੇਡਦੀ ਜਿੱਦੇ ਤੁਸੀਂ ਗਏ ਵੇ ਆ
ਜੇ ਛੱਡ ਕੇ ਗਈ
ਤੇ
ਸਕੂਲ ਤੇ ਆ ਗਈ ਜਦ।
ਹੋਈ
ਟਿਊਸ਼ਨ ਨਹੀਂ ਤੂੰ ਗਈ?
ਨਾ ਟਿਊਸ਼ਨ ਗਈ ਆ।
ਮਾਤਾ ਦੁੱਧੂ ਹਿੱਤਾ।
ਨਾ ਹੁਣ ਉਹਨਾਂ ਨੇ ਘੀ ਲੈ ਕੇ ਆਉਣਾ ਕਿ ਮੈਂ ਪੰਜੀਰੀ ਲੈ ਕੇ ਆਉਣਾ?
ਆ ਪੰਜੀਰੀ ਕਹਿ ਦੇ, ਕੀ ਕਹਿ ਦੇ, ਇੱਕੋ ਗੱਲ ਆ।
ਓਹੋ, ਕੀ ਕਹਿੰਦੇ ਹੁੰਦੇ ਆ?
ਹਰ ਗੁਣ ਦੇ ਘੀ ਦੀ ਤਿਆਰੀ।
ਹਾਂ।
ਹਰ ਗੁਣ ਥੋੜ੍ਹਾ ਨਾ ਯਾਰ।
ਹਾਂ
ਪੰਜੀਰੀ।
ਜੈਸਮੀਨ ਦੇ, ਜੈਸਮੀਨ ਨੂੰ ਦੇਣਾ ਯਾਰ।
ਹਾਂ,
ਹਾਂ,
ਜੈਸਮੀਨ ਦੇ ਘੀ ਦੀ ਤਿਆਰੀ ਬਸ ਕਿ ਛਕਣਾ ਦੀ ਤਿਆਰੀ।
ਲਓ ਜੀ, ਇਹ ਮਤਲਬ ਟਾਈਟਲ ਦੇਤੀ, ਇਹ ਟਾਈਟਲ ਦੇਤਾ ਜੀ।
ਪੰਜੀਰੀ ਕਹਿ ਦੇ, ਚਾਹੇ ਪੰਜੀਰੀ ਵੀ ਕਹਿ ਦਿੰਦੇ ਆ।
ਹੂੰ।
ਚਲੋ ਠੀਕ ਆ ਜੀ, ਹੁਣ ਅਗਲੇ ਬਲੌਗ ਦੇ ਵਿੱਚ ਮਿਲਦੇ ਆ ਤੁਹਾਨੂੰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ।